ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਾਰੇ ਠੀਕ ਹੀ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਹੋਲੇ ਮਹੱਲੇ ਤੇ ਤੇ ਅੱਜ ਦਾ ਵਲੌਗ ਹੈਗਾ Shri Anandpur Sahib. ਤੇ ਕਿਆ ਕਹਿੰਦੇ ਹੁੰਦੇ ਨੇ, ਬਲੌਗ ਬਲੌਗਾਂ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਫਿਰ ਦਿਖਾਉਣੇ ਅੱਜ ਅਨੰਦਪੁਰ ਸਾਹਿਬ। ਐਂਟਰ ਕਰ ਚੁੱਕੇ ਹਾਂ ਅਨੰਦਪੁਰ ਸਾਹਿਬ ਦੇ ਅੰਦਰ। ਚਲੋ ਫਿਰ ਗਾਇਸ, ਵਿਖਾਉਣੇ ਆ ਤੁਹਾਨੂੰ। ਅੱਜ ਹੈਗੀ ਆ ਤਰੀਕ ਛੇ, ਛੇ ਤਰੀਕ ਨੂੰ ਵਗ ਚੁੱਕੇ ਆ। ਵੇਖੋ ਵੇਖੋ, ਮੇਲਾ ਲੱਗਿਆ ਹੋਇਆ Shri Anandpur Sahib. ਵੇਖੋ ਦਰਬਾਰ ਸਾਹਿਬ। ਚਲੋ ਬਈ, ਹੁਣ ਅੰਦਰ ਮੱਥਾ ਟੇਕਣ ਜਾਂਦੇ ਹਾਂ, ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ। ਚਲੋ ਬਈ, ਚੱਲਦੇ ਹਾਂ ਅੱਗੇ ਨੂੰ, ਪਾਉਣੇ ਆ ਚਾਲੇ। ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਚਲੋ ਬਈ, ਤੇ ਇਹ ਤੋਂ ਬਾਅਦ ਅਸੀਂ ਗੁਰਦੁਆਰਾ ਧੌਲੀਧਾਰ ਜਾਵਾਂਗੇ ਮੱਥਾ ਟੇਕਣ। ਗੁਰੂ ਗੁਰੂ ਘਰ ਦੇਖ ਕੇ ਆਵਾਂਗੇ, ਪਹਿਲੀ ਵਾਰ ਜਾਵਾਂਗੇ, ਵੇਖ ਕੇ ਆਵਾਂਗੇ ਕਈਆਂ। ਚਲੋ ਫਿਰ ਚੱਲਦੇ ਆ ਬਈ ਮੱਥਾ ਟੇਕਣ ਅੰਦਰ। ਵੇਖੋ ਬਈ, ਕਿੰਨੀ ਸਜਾਵਟ ਕਿੰਨੀ ਸੋਹਣੀ ਕਰੀ ਹੋਈ ਆ। ਰਾਤ ਦਾ ਟਾਈਮ ਆ, ਦਿਨ ਦਾ ਬਲੌਗ ਵੀ ਵਿਖਾਵਾਂਗੇ ਤੁਹਾਨੂੰ ਬਈ ਜਦੋਂ ਟਾਈਮ ਲੱਗਿਆ। ਦੇਖੋ ਬੈਕ ਸਾਈਡ, ਦੇਖੋ ਹੁਣ ਅੱਗੇ ਵੀਰੇ।
ਅੱਜ ਆਏ ਆ Shri Anandpur Sahib.
ਵੇਖੋ ਲੜੀਆਂ ਲੁੜੀਆਂ ਲਾਈਆਂ ਹੋਈਆਂ। ਚਲੋ ਬਈ ਚੱਲਦੇ, Shri Anandpur Sahib ਦੇ ਅੰਦਰ ਵੜ ਚੁੱਕੇ ਹਾਂ। ਹੁਣ ਅਸੀਂ ਮੱਥਾ ਟੇਕਾਂਗੇ। ਮੱਥਾ ਟੇਕਣ ਜਾ ਚੁੱਕੇ ਹਾਂ ਅਸੀਂ, ਪੌੜੀਆਂ ਚੜ੍ਹਦੇ ਆਂਗੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਕਰਿਓ ਮਿਹਰ ਮਾਲਕਾ ਸੱਚਾ ਪਾਤਸ਼ਾਹ, ਅਨੰਦਪੁਰ ਵਾਲਿਓ, ਬਾਜਾਂ ਵਾਲਿਓ, ਕਰਿਓ ਮਿਹਰ। ਸੋ ਅਰਦਾਸ ਹੋ ਰਹੀ ਸੀਗੀ। ਸੰਗਤ, ਉਹ ਸੰਗਤ ਪਿੱਛੇ ਖੜੀ ਹੈ ਜੀ। ਦੇਖੋ ਕਿੰਨੀ ਸੋਹਣੀ ਸਜਾਵਟ ਕਰੀ ਹੋਈ ਹੈ ਜੀ। ਹੁਣ ਤੁਹਾਨੂੰ ਉੱਪਰੋਂ ਵਿਖਾ ਰਹੇ ਹਾਂਗੇ Shri Anandpur Sahib. ਵੇਖੋ ਕਿੰਨੀ ਸੋਹਣੀ ਸਜਾਵਟ ਕਰੀ ਹੋਈ ਆ। ਵੇਖੋ ਨੀਚੇ ਸੰਗਤ ਕਿੰਨੀ ਆਉਂਦੀ ਆ। ਵੇਖੋ ਗੁਰੂ ਗੁਰੂ ਘਰ ਦਾ ਤਲਾਅ, ਤਲਾਅ ਸਾਹਿਬ। ਦੇਖੋ ਰਸਤਾ Shri Anandpur Sahib ਵਾਲਾ।
ਵੇਖੋ ਗੁਰੂ ਘਰ ਸਾਹਿਬ, ਇਹ ਰਹਿ ਗਿਆ ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ ਜਿੱਥੇ ਮੱਥਾ ਟੇਕਦਾ ਖਾਲਸਾ ਜੀ। ਇਹ ਆ ਮੱਥਾ, ਇੱਥੇ ਮੱਥਾ ਟੇਕਦਾ। ਬਲੌਗਾਂ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਦੇ ਕਰੋ ਮੇਰੇ ਵੀਰ। ਮਿਹਨਤ ਕਰਦੇ ਆ ਇੰਨੀ, ਤੁਹਾਡੇ ਲਈ ਬਣਾਉਣੇ ਆ ਜੀ। ਵੇਖੋ ਕਿੰਨਾ ਸੋਹਣਾ ਲੱਗ ਰਿਹਾ Shri Anandpur Sahib. ਅਗਲੇ ਸਾਲ ਫਤਿਹ ਅਗਲੇ ਸਾਲ ਫਤਿਹਗੜ੍ਹ ਸਾਹਿਬ ਦਾ ਬਲੌਗ ਵੀ ਬਣਾ ਕੇ ਆਵਾਂਗੇ, ਬਣਾ ਕੇ ਵਿਖਾਵਾਂਗੇ ਤੁਹਾਨੂੰ। ਠੀਕ ਹੈ ਖਾਲਸਾ ਜੀ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਅੰਦਰ ਤਾਂ ਮੱਥਾ ਟੇਕੇ ਸੀ, ਅੰਦਰ ਤਾਂ ਫੋਟੋ ਖਿੱਚਣ ਨਹੀਂ ਦਿੰਦੇ ਹੈਗੇ ਖਾਲਸਾ ਜੀ, ਅੰਦਰ ਫੋਟੋ ਖਿੱਚ ਨਹੀਂ ਸਕਦੇ ਨਾ। ਗੁਰੂ ਮਹਾਰਾਜ ਦੇ ਸ਼ਸਤਰ ਪਏ ਨੇ, ਪ੍ਰਕਾਸ਼ ਮਹਾਰਾਜ ਦਾ ਅੰਦਰ। ਵੇਖੋ ਜੀ ਇੱਥੇ ਜੋੜਾ ਘਰ, ਇਹ ਜੋੜਾ ਘਰ ਦੀ ਆ ਵੀਡੀਓ ਜੀ। ਉੱਪਰ ਮੈਂ ਤੁਹਾਨੂੰ ਜਾਣ ਜਾਣ ਕੇ ਵਿਖਾ ਰਿਹਾ ਗਾ ਵੀ ਤੁਹਾਨੂੰ ਜਦੋਂ ਰਾਤ ਨੂੰ ਆਵਾਂ ਮੱਥਾ ਟੇਕਣ ਵੀ ਕਿਵੇਂ ਕਿੱਦਾਂ ਦਾ ਲੱਗਦਾ Shri Anandpur Sahib. ਵੇਖੋ ਹੁਣ ਬਾਹਰਲੇ ਵਾਲੀ ਸਾਈਡ।
ਹਾਂਜੀ, ਹੁਣ ਵਿਖਾਉਣੇ ਆ ਤੁਹਾਨੂੰ ਪਿਕਚਰਾਂ ਜਿਹੜੀਆਂ ਖਿੱਚੀਆਂ ਸੀਗੀਆਂ Shri Anandpur Sahib ਤੇ। ਪਿਕਚਰਾਂ ਕਮੈਂਟ ਕਰ ਦਿਓ ਕਿੱਦਾਂ ਦੀਆਂ ਖਿੱਚੀਆਂ ਗਈਆਂ, ਕਿੱਦਾਂ ਦੀਆਂ ਲੱਗੀਆਂ। ਅਤੇ ਬਾਕੀ ਆਹ ਥੋੜ੍ਹੀ ਜਿਹੀ ਹਿੱਲ ਗਈ ਸੀ ਫੋਟੋ ਜੀ, ਅਤੇ ਆਹ ਸੈੱਟ ਆ, ਠੀਕ ਆਈ ਹੈਗੀ ਜੀ। ਆਹ ਉੱਪਰੋਂ ਡਰੋਨ ਨਾਲ ਲੈਤੀ ਸੀ ਫੋਟੋ ਜੀ। ਆਹ ਵੀ ਵੇਖੋ ਜੀ, ਘੈਂਟ ਆਈ ਹੈ ਜੀ। ਆਹ ਬਾਹਰ ਲੈਤੀ ਸੀ ਜਦੋਂ ਐਂਟਰੀ ਹੁੰਦੀ ਹੈ ਜੀ। ਆਹ ਆਪਾਂ ਨੇ ਮੋਟਰਸਾਈਕਲ ਦੀ ਖਿੱਚੀ ਸੀ, ਵੇਖੋ ਘੈਂਟ ਉਹਦੀ ਮੋਟਰਸਾਈਕਲ ਦੀ ਫੋਟੋ। ਅਤੇ ਆਹ ਵੇਖੋ ਦਿਨ ਦੀ ਫੋਟੋ ਹੈਗੀ। ਵੇਖੋ ਫੋਟੋਆਂ ਕਿੰਨੀਆਂ ਘੈਂਟ ਘੈਂਟ ਫੋਟੋਆਂ ਨੇ। ਵੇਖੋ, ਕਮੈਂਟ ਕਰ ਦਿਓ ਅਤੇ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।